ਗਰਮੀਆਂ ਦੀ ਮੌਸਮੀ ਸਬਜ਼ੀ ਭਿੰਡੀ ਮੋਗਾ ਦੇ ਇੱਕ ਪਰਿਵਾਰ ਲਈ ਮੌਤ ਦਾ ਕਾਰਨ ਬਣ ਗਈ। ਘਟਨਾ ਪਿੰਡ ਦੋਨਾ ਦੀ ਹੈ, ਜਿੱਥੇ ਜ਼ਹਿਰੀਲੀ ਭਿੰਡੀਆਂ ਦੀ ਸਬਜ਼ੀ ਖਾਣ ਨਾਲ ਇੱਕ ਪਰਿਵਾਰ ਦੇ ਮੁਖੀ ਰਣਜੀਤ ਸਿੰਘ ਦੀ ਮੌਤ ਹੋ ਗਈ ਹੈ, ਜਦਕਿ ਬਾਕੀ ਜੀ ਹਸਪਤਾਲ ਦੇ ਵਿੱਚ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਨੇ। ਦਰਅਸਲ ਇਸ ਪਰਿਵਾਰ ਨੇ ਰਾਤ ਨੂੰ ਭਿੰਡੀਆਂ ਦੀ ਸਬਜ਼ੀ ਖਾਧੀ, ਜਿਸ ਤੋਂ ਬਾਅਦ ਸਾਰਿਆਂ ਦੀ ਹਾਲਤ ਖਰਾਬ ਹੋ ਗਈ। ਹਾਲਾਂਕਿ ਗੁਆਂਢੀਆਂ ਨੇ ਸਾਰੇ ਪਰਿਵਾਰ ਨੂੰ ਤੁਰੰਤ ਹਸਪਤਾਲ ਪਹੁੰਚਾਇਆ, ਪਰ ਡਾਕਟਰ ਇੱਕ ਤੋਂ ਬਾਅਦ ਇੱਕ ਹਸਪਤਾਲ ਦੇ ਵਿੱਚ ਰੈਫਰ ਕਰਦੇ ਗਏ। ਨਤੀਜਾ, ਘਰ ਦੇ ਮੁਖੀ ਨੂੰ ਜਾਨ ਤੋਂ ਹੱਥ ਧੋਣਾ ਪਿਆ।
ਸਬਜ਼ੀ ਸੁਬਜ਼ੀ ਖਾ ਲਈ ਸੀ, ਭਿੰਡੀਆਂ ਦੀ ਸਬਜ਼ੀ ਨਾਲ ਹੋਇਆ ਵਾ।
ਕਿੰਨੇ ਜਣਿਆਂ ਨੇ ਖਾਧੀ ਸੀ?
ਚਾਰਾਂ ਜਣਿਆਂ ਨੇ।
ਕੀ ਹੋਇਆ ਫਿਰ?
ਪਤਾ ਨਹੀਂ ਕੀ ਹੋ ਗਿਆ, ਰੋਟੀ ਖਾਂਦਿਆਂ ਸਾਰ ਉਲਟੀਆਂ ਲੱਗ ਗਈਆਂ।
ਅੱਛਾ।
ਹਾਂ, ਦੂਜਿਆਂ ਨੂੰ ਲੈਟਰੀਨਾਂ ਲੱਗ ਗਈਆਂ, ਮੈਨੂੰ ਉਲਟੀਆਂ ਲੱਗ ਗਈਆਂ, ਦਰਦ ਉੱਠਿਆ ਇੱਕਦਮ।
ਅੱਛਾ, ਫਿਰ ਤੁਹਾਨੂੰ ਕੀ ਦਾਖਲ ਕਰਾਇਆ?
ਫਿਰ ਹਾਂਜੀ, ਫਿਰ ਆਂਢ ਗੁਆਂਢ ਲੈ ਆਏ ਘਰੇ, ਡਾਕਟਰ ਟੀਕਾ ਲਾ ਗਿਆ, ਨਹੀਂ ਠੀਕ ਹੋਏ।
ਕਿਸੇ ਵੀ ਸਾਨੂੰ ਇੱਥੇ ਸ਼ਾਮ ਸੁੰਦਰ ਡਾਕਟਰ ਨੇ ਜਵਾਬ ਦੇਤਾ ਵੀ ਅਸੀਂ ਹੱਥ ਨਹੀਂ ਪਾਣਾ ਕਿਉਂਕਿ ਇਹ ਪੈਸੇ ਨਹੀਂ ਦੇ ਸਕਦੇ। ਸਿਵਲ ਹਸਪਤਾਲ ਵਾਲਿਆਂ ਨੇ ਜਵਾਬ ਦੇਤਾ, ਫਰੀਦਕੋਟ ਵਾਲਿਆਂ ਨੇ ਵੀ ਸਾਨੂੰ ਇਹਨਾਂ ਨੇ ਜਵਾਬ ਦੇਤਾ ਸੀਗਾ ਵੀ ਕਹਿੰਦੇ ਵੀ ਇਹ ਸਾਡੇ ਕੋਲ ਆਈਸੀਯੂ 'ਚ ਬੈੱਡ ਹੈ ਨਹੀਂਗਾ, ਅਸੀਂ ਨਹੀਂ ਇਹਨਾਂ ਨੂੰ ਰੱਖਣਾ। ਡਾਕਟਰ ਅਮਰਤ ਦੇ ਗਏ ਆ, ਉਹ ਵੀ ਕਹਿੰਦੇ ਵੀ ਇਹ ਤੁਸੀਂ ਲੁਧਿਆਣੇ ਡੀਐਮਸੀ ਲੈ ਜਾਓ, ਤੇ ਉਹਨਾਂ ਦਾ ਵੀ ਨਹੀਂ ਸੈੱਟ ਆਇਆ ਕੰਮ, ਤੇ ਫਿਰ ਉਸ ਤੋਂ ਬਾਅਦ ਉਹ ਇਸ ਵਜ੍ਹਾ ਨਾਲ ਇਸ ਬੰਦੇ ਦੀ death ਹੋ ਗਈ।
ਫਿਲਹਾਲ ਇਹ ਪਤਾ ਨਹੀਂ ਚੱਲ ਸਕਿਆ ਕਿ ਭਿੰਡੀਆਂ ਹੀ ਜ਼ਹਿਰੀਲੀਆਂ ਸੀ ਜਾਂ ਸਬਜ਼ੀ ਬਣਾਉਂਦੇ ਸਮੇਂ ਕੋਈ ਕੀੜਾ ਜਾਂ ਜ਼ਹਿਰ ਵਾਲੀ ਚੀਜ਼ ਸਬਜ਼ੀ 'ਚ ਪੈ ਗਈ ਸੀ। ਮੋਗਾ ਤੋਂ ਵਿਪਨ ਓਕਾਰਾ, Jagbani ਟੀਵੀ।